ਰੋਲ ਦਵਾਈ ਦੇ ਹਾਂ ਠੀਕ ਹਾਂ ਪੈਰ ਖਲਾਬ ਹੋ ਰਿਹਾ ਬੜੇ ਭੈਣ ਜੀ ਪਾਪੜੇ ਪੈਰਾਂ ਨੂੰ ਬੁਲਾਉਣੀ ਆ ਤੇ ਬੱਚਿਆਂ ਦੇ ਪੈਰਾਂ ਨੂੰ ਠੀਕ ਹੈ ਵਜੂਦਗਾ ਦੇ ਪੈਰਾਂ ਨੂੰ ਇੱਕ ਦਾ ਪੈਰ ਕਾੜ ਦੇਣਾ ਆ ਆਹ ਦੇਖੋ ਮੇਰੇ ਕਿਹੜੇ ਰੰਗ ਦੇ ਹੋ ਹਾਂ ਜੀ ਪਾਣੀ ਕਰ ਇਸ ਕਰਕੇ ਖਿਆਲ ਰੱਖੋ ਚਾਹ ਨਹੀਂ ਆ ਚਾਹ ਕਰ ਬਸ ਠਗੜੀ ਆ ਜੀ ਕੀ ਹਾਲ ਮੇਰੇ ਪਿਆਰੇ ਭੈਣ ਜੀ ਤੇ ਪੈਰਾਂ ਨੂੰ ਦਵਾਈ ਲੋ ਇਹ ਮੈਂ ਜਗਦੇ ਆ ਦੀ ਸੀ ਆ ਕੋਈ ਗੱਲ ਨਹੀਂ ਫਿਰਦੀ ਜਗਦੇ ਆ ਦੀ ਤੇ ਪੈਦਾ ਨਹੀਂ ਕੁਛ ਕਰੋ ਆਹ ਦੇਖੋ ਪੈਰ ਕਿੰਨੇ ਖਰਾਬ ਹੋਣ ਦੇ ਇੱਕ ਹਰ ਕੇ ਆਪਣੇ ਪੈਰਾਂ ਨੂੰ ਦਵਾਈ ਦੋ ਠੀਕ ਹੈ ਤਾਵੇਂ ਲਾਉਣ ਵਾਲੀ ਦਵਾਈ ਆ ਬੀ ਜੀ ਬੱਚਿਆਂ ਦੇ ਪੈਰਾਂ ਤੇ ਆਪਣੇ ਦੇ ਪੈਰਾਂ ਤੇ ਲਾਇਓ ਕਾਫੀ ਬਿਮਾਰੀ ਫੈਰੀ ਆ ਦਵਾਈ ਲੈ ਕੇ ਆਏ ਠੀਕ ਹੈ ਖਾਲ ਲਾ ਲੋ ਲਾ ਲੋ ਲਾ ਲੋ ਲਾ ਲੋ ਕੋ ਤੁਹਾਡੇ ਕੋਲ ਹੈਂ ਜੀ ਇਹ ਭੱਲੇ ਆ ਗਿਆ ਹੋਰ ਕਿਹਦੇ ਕੋਲ ਨਹੀਂ ਤਾਂ ਸਾਡੀ ਆ ਉਹ ਕੋਈ ਨਹੀਂ ਮੈਂ ਉਹ ਦਵਾਈ ਵੜਦੀ ਹੈ ਪਾ ਕੇ ਆ ਕਾਦੀਆ 2 ਮਿੰਟ ਕਾਦੀਆ ਉਹ ਮਾਸਟਰਾਂ ਚਾਹ ਕਰਦੀ ਕੋਈ ਗੱਲ 2 ਮਿੰਟ ਉਹ ਆ ਗਏ ਹਾਂ ਕੋਈ ਨਹੀਂ ਸਰਪੰਚਾਇਤ ਬਣਾਣਗੇ ਕੋਈ ਇਧਰ ਪਾੜੇਗੀ ਨਾ ਗੱਲ ਨਾ ਬਾਤ ਮੈਂ ਕਹਾਂ ਮਾਫਰ ਹਾਂ ਹੁਣ ਹੁਣ ਮੈਂ ਬਣਾ ਤੂੰ ਇਹ ਪਹਿਲੇ ਦਿਨੋਂ ਬਣਿਆ ਕਾ ਕੋਈ ਨਹੀਂ ਕੋਈ ਮੈਨੂੰ ਖਰਾਬ ਨਹੀਂ ਨਾ ਕੋਈ ਵੀ ਦਰੀਏ ਨਾ ਉੱਥੇ ਮੈਂ ਕਰੂੰਗਾ ਅਕਾਸ਼ੋਗ ਅਧਿਕਾਰੀ ਬਣੀ ਥੋੜੇ ਆ ਗਿਆ ਮੇਰਾ ਗੱਡਾ ਰਾਈਡ ਆ ਗਿਆ ਨਹੀਂ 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 ਰੋ ਰੋ ਮੈਂ ਆ ਗਿਆ ਸਾਡਾ ਬਰਾਬਰ ਨਹੀਂ ਦਸ ਤੂੰ ਮੈਨੂੰ ਆਈ ਮੈਂ ਤੇਰਾ ਪ੍ਰਾ ਕੋਈ ਕੋਈ ਇਦਾਂ ਨਹੀਂ ਕਰ। ਮੈਂ ਆ ਗਿਆ ਘਰ ਆ ਗਿਆ ਮੈਂ ਕੋਈ ਗੱਲ ਨਹੀਂ ਬਹੁਤ ਖਲਾਫ ਹੋਣ ਦੇ। ਆਪੜਿਆਂ ਪੈਦਾਂ ਨੂੰ ਲਾਉਣਾ ਬੱਚਿਆਂ ਦੇ ਪੈਦਾਂ ਨੂੰ ਵੀ ਬਜ਼ੁਰਗਾਂ ਦੇ ਪੈਦਾਂ ਨੂੰ ਵੀ ਠੀਕ ਆ ਸਾਦੇ ਜਾਨੇ ਪੈਰ ਦੀ ਹੁਣ ਭਿਉੜੇ ਕਿਤੇ ਨਹੀਂ ਤੇ ਪੈਦਾਂ ਨੂੰ ਬਵਾਦੀ ਜੜੀਦਾ ਉਹ ਹੋਈ ਜਾਂਦੀ। ਹਾਂ ਨਾ ਨਾ ਮਾਤਾ ਨੂੰ ਦਵਾਈ ਤੁਸੀਂ ਵੀ ਲਓ ਭਾਜੀ। ਇੱਕੋ ਇੱਕੋ ਚਲ ਤੁਸੀਂ ਵੀ ਤੁਸੀਂ ਵੀ ਲਾ ਲਓ ਮਾਤਾ ਕੋ ਲਾ ਲਓ